ਜਾਨ ਦੇਣੀ ਆ ਭਰਾ ਨੂੰ ਲੋੜ ਹੋਊਗੀ ਤੇਰੇ ਕੋਲ ਮੰਗ ਕੇ ਲੈ ਲਾਂਗੇ ਚੀਜ਼, ਠੀਕ ਹੈ ਨਾ ਭੈਣੇ?
ਜੀ ਫਿਰ ਗਾਂਹ ਨਾ ਮਰਿਆ ਕਰੋ।
ਮੈਂ ਫਿਰ ਮਰਦਾ ਨੀ, ਤੂੰ ਮੈਂ ਮੋੜ ਦਿੰਨੀ ਇਹਨੂੰ।
ਉਹ ਮਾਰੀ ਚੱਲ।
ਕਿੱਥੋਂ ਦੀ ਸੀ ਰਹਿਣ ਵਾਲੀ ਹੈ?
ਇੱਕ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਇਸ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ। ਜੋ ਇਹ ਅ, ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਵੱਲੋਂ ਵਿਰਕ ਜੀ ਵੱਲੋਂ ਸਮੇਂ-ਸਮੇਂ ਸਿਰ ਸਾਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਹਨ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਹੈ, ਤੇ ਉਹਦੇ ਅਕੋਰਡਿੰਗ ਅੱਜ ਅ, ਸਾਡੇ ਸਬ ਇੰਸਪੈਕਟਰ ਰਾਮਕਿਸ਼ਨ ਜੀ ਨੇ, ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤੇ ਨਾਕਾਬੰਦੀ ਦੇ ਦੌਰਾਨ ਉਹਨਾਂ ਨੇ ਇੱਕ ਲੇਡੀ ਨੂੰ ਕਾਬੂ ਕੀਤਾ, ਜਿਸ ਦਾ ਨਾਮ ਪਰਮਜੀਤ ਕੌਰ ਏਲੀਅਸ ਪੰਮੋ, ਵਾਈਫ ਆਫ ਸੁਖਵਿੰਦਰ ਸਿੰਘ, ਵਾਸੀ ਨਾਹਰਪੁਰ। ਤੇ ਜਦੋਂ ਇਸ ਦੀ ਤਲਾਸ਼ੀ ਲੇਡੀ ਕਾਂਸਟੇਬਲ, ਲੇਡੀ ਕਰਮਚਾਰੀ ਵੱਲੋਂ ਲਈ ਗਈ ਤਾਂ ਇਸ ਦੇ ਕਬਜ਼ਾ ਦੇ ਵਿੱਚੋਂ ਤਿੰਨ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਸ ਤੇ ਪਰਚਾ ਦਰਜ ਕੀਤਾ ਗਿਆ ਤੇ ਲੇਟਰ ਉਹਨਾਂ ਦੇ ਇਨਕਸ਼ਾਫ ਕੀਤਾ ਗਿਆ ਤੇ ਇਨਕਸ਼ਾਫ ਦੇ ਵਿੱਚ ਪੰਦਰਾਂ ਗ੍ਰਾਮ ਹੈਰੋਇਨ ਹੋਰ ਇਹਨਾਂ ਨੇ ਬਰਾਮਦ ਕਰਵਾਈ, ਜੋ ਇਹਨੇ ਲੁਕਾ ਛੁਪਾ ਕੇ ਰੱਖੀ ਸੀ, ਤੇ ਜਿਸ ਤੋਂ ਟੋਟਲ ਰਿਕਵਰੀ ਅਠਾਰਾਂ ਗ੍ਰਾਮ ਹੋਈ। ਤੇ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਵੀ ਸਾਡੇ ਅੱਜ ਹੀ ਸਰਫੇਸ ਸਾਡੇ ਸਾਹਮਣੇ ਆਈ ਹੈ। ਇਸੇ ਲੇਡੀ ਦੀ ਵੀਡੀਓ ਆ। ਇਸ ਲੇਡੀ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹਨ, ਇੱਕ ਐਨਡੀਪੀਐਸ ਦਾ, ਇੱਕ ਲੜਾਈ ਝਗੜੇ ਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ।
ਸਰ, ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਤੇ
ਇਹ ਨਾਹਰਪੁਰ ਪਿੰਡ ਦੀ ਰਹਿਣ ਵਾਲੀ ਹੈ ਜੀ।
ਇਹ ਸਰਪੰਚ ਵੀ ਨੇ ਇਸ?
ਨਹੀਂ ਜੀ, ਇਹ ਸਰਪੰਚ ਨਹੀਂ ਹੈ, ਇਹਦੇ ਮਦਰ ਹੈ ਜਿਹੜੇ, ਉਹ ਸਰਪੰਚ ਹੈ ਪਿੰਡ ਦੇ।
ਇਹਦੇ ਮਤਲਬ ਕਿਹੜੀ ਪਾਰਟੀ ਸਰਪੰਚ ਨੇ ਸਰ ਉਹ?
ਅਮ, ਇਸ ਤਰ੍ਹਾਂ I don't know ਜੀ ਕਿਹੜੀ ਪਾਰਟੀ ਦੇ ਨੇ।
ਠੀਕ।